ਦੇਖੋ, ਅ, ਮੈਂ ਸਾਰੇ ਜਿੰਨੇ ਵੀ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ, ਮੁਹੱਲਾ ਕਲੀਨਿਕ ਹੈ, ਸਾਰਿਆਂ ਵਿੱਚ ਜਾ ਕੇ ਮਰੀਜ਼ਾਂ ਨੂੰ ਮਿਲਦਾ, ਸਟਾਫ ਨੂੰ ਮਿਲਦਾ ਔਰ ਜਿਹੜੇ ਆਪਣੇ ਰਿਵਿਊ ਕਰਦਾ ਜੀ, ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ ਉਹ ਪੂਰੀ ਕਰਦੇ ਆ ਜੀ। ਇਹੀ ਸਾਡਾ ਕੰਮ ਹੈ ਕਿ ਅਸੀਂ ਜਾ ਧਰਾਤਲ ਤੇ ਜਾ ਕੇ ਆਪ ਦੇਖੀਏ ਔਰ ਸਿਹਤ ਸਹੂਲਤਾਂ ਨੂੰ ਬਿਹਤਰ ਬਣਾਈਏ। ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕੀਤੀ ਹੈ ਜੀ। ਮੁਹੱਲਾ ਕਲੀਨਿਕ 'ਚ ਅੱਸੀ ਦਵਾਈਆਂ, ਸਿਵਲ ਹਸਪਤਾਲ ਦੇ ਵਿੱਚ ਦੋ ਸੌ ਛਿਹੱਤਰ ਹੈ, ਜਿਹੜੇ ਸਬ ਡਿਵੀਜ਼ਨ ਹਸਪਤਾਲ ਹੈ ਉੱਥੇ ਵੀ ਦੋ ਸੌ ਪਲੱਸ ਮੈਡੀਸਿਨਸ ਅਵੇਲੇਬਲ ਹੈ। ਐਕਸਰੇ, ਅਲਟਰਾਸਾਊਂਡ ਫ੍ਰੀ ਹੋ ਰਹੇ ਆ ਲੋਕਾਂ ਦੇ, ਲੋਕਾਂ ਨੂੰ ਬਿਹਤਰ ਸਹੂਲਤ ਮਿਲ ਰਹੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਮਰੀਜ਼ਾਂ ਨਾਲ ਇੰਟਰੈਕਟ ਕਰੋ ਜੀ। ਜਿਹੜਾ ਅਲਟੀਮੇਟਲੀ ਜਿਹੜਾ ਦੇਖੋ, ਜ- ਜਿਹੜਾ ਸਾਡੇ ਹਸਪੀਟਲ ਦੇ ਵਿੱਚ ਵੀਆਈਪੀ ਨਾ ਕੋਈ ਡਾਕਟਰ ਹੈ, ਨਾ ਮੰਤਰੀ ਆ, ਨਾ ਐਮਐਲਏ ਆ, ਸਾਡੇ ਵੀਆਈਪੀ ਮਰੀਜ਼ ਹੈ। ਜਿਹੜੇ ਹਸਪਤਾਲ 'ਚ ਮਰੀਜ਼ ਆਉਂਦੇ ਆ ਔਰ ਮਰੀਜ਼ ਖੁਸ਼ ਹੈ, that means ਉਹ ਹਸਪਤਾਲ ਬਹੁਤ ਵਧੀਆ
लेकिन सर, पूरा डेंगू सीजन जो अपन बीत गया, एक मतलब एक दिन भी इन्होंने डाटा नहीं, प्रॉपर एक भी डाटा नहीं
ਹੈ। ਇੱਕ ਵੀ ਡਾਟਾ ਤਾਂ ਮੈਂ ਸਟੇਟ ਲੈਵਲ ਤੇ ਜਾ- ਜਾਰੀ ਕਰ ਰਿਹਾ ਸਾਰੇ ਜੀ।
ਡਾਟਾ ਡਾਟਾ ਨਹੀਂ ਦਿਆ।
एक भी डाटा नहीं दिया। करे क्लीन है पूरा, है नहीं, डेंगू है ही नहीं पूरा बठिंडे में है ही नहीं
ਨਹੀਂ ਨਹੀਂ, ਡੇਂਗੂ ਅੱਗੇ ਨਾਲੋਂ more than more than fifty percent reduction ਹੈ। ਸਿਵਲ ਸਰਜਨ ਸਾਹਿਬ, ਆ ਦੇ ਦਿਓ ਜੀ ਡਾਟਾ ਇਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ।
नहीं।
ਇੱਕ ਸਰ ਐਸਐਮਓ
ਡਾਕਟਰ ਰਮਨ,
ਰਮਨ ਜੀ।
सर, अगर फोन करो, फोन नहीं उठाना।
ਡਾਕਟਰ ਰਮਨ।
ਨਹੀਂ ਨਹੀਂ, ਫੋਨ ਤਾਂ ਚਲੋ ਡਾਕਟਰ ਬਿਜ਼ੀ ਹੁੰਦੇ ਆ ਜੀ, ਫੋਨ ਦੀ ਗੱਲ ਨਹੀਂ
नहीं, बिजी इतने
ਇੱਕ ਸਰ
ਕੋਈ। ਨਥਿੰਗ ਸੀਕ੍ਰੇਟ, ਆਪਣਾ ਡਾਟਾ ਦੇ ਦਿਓ ਜੀ ਉਹਨਾਂ ਨੂੰ ਡੇਂਗੂ ਦਾ।
और सर, एक एलाइजा मस सर
ਆਪਣੇ ਕਿੰਨੇ ਕੇਸ ਹੈ ਇਸ ਵਾਰੀ ਆਪਣੇ?
ਦੋ ਸੌ ਛਿਹੱਤਰ।
ਪਿਛਲੇ ਪਿਛਲੇ ਸਾਲ ਕਿੰਨੇ ਸੀ?
ਨੌ ਸੌ ਸੈਂਤੀ।
ਨੌ ਸੌ ਤੋਂ ਦੋ ਸੌ ਛਿਹੱਤਰ ਤੇ ਆਏ ਆ ਜੀ ਅਸੀਂ। ਇਹ ਕਿੱਦਾਂ ਹੋਇਆ, ਨੌ ਸੌ ਤੋਂ ਦੋ ਸੌ ਛਿਹੱਤਰ ਤੇ ਕਿੱਦਾਂ ਆਏ ਅਸੀਂ? ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ। ਅਸੀਂ ਜਿੰਨੇ ਨਰਸਿੰਗ ਸਟੂਡੈਂਟ ਆ, ਮੇਰੇ ਕੋਲ ਪੰਜਾਹ ਹਜ਼ਾਰ ਹੈ ਜੀ ਪੰਜਾਬ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਐਜ਼ ਵੀਡਿੰਗ ਚੈਕਰ। ਉਹ ਐਜੂਕੇਟ ਕਰਦੇ ਆ, ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਨੂੰ ਦੇ ਰਹੇ ਆ। ਹੁਣ ਅਸੀਂ ਸਕੂਲਾਂ ਦੇ ਵਿੱਚ ਪਲੱਸ ਵਨ, ਪਲੱਸ ਟੂ ਦੇ ਬੱਚੇ, ਇਨਫੈਕਟ ਅਸੀਂ ਜਿਹੜੇ ਪੰਜਵੀਂ ਤੋਂ ਉੱਪਰ ਜਿੰਨੇ ਬੱਚੇ ਆ ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਘਰ ਦੀ ਚੈਕਿੰਗ ਕਰਨੀ ਆ। ਤੁਹਾਡੇ ਜਿਹੜੇ ਬਠਿੰਡੇ ਦੇ ਵਿੱਚੋਂ ਇੱਥੋਂ ਸ਼ੁਰੂ ਹੋਇਆ ਸੀ, ਮੈਂ ਕਿਹਾ ਚੈੱਕ ਕਰੋ ਵੀ ਜਿਹਨੂੰ ਡੇਂਗੂ ਹੋਇਆ ਉਹਦਾ ਮ- ਮੱਛਰ ਕਿੱਥੇ ਸੀਗਾ। ਫ੍ਰਿਜ ਦੀ ਟਰੇ ਦੇ ਨੀਚੋਂ ਨਿਕਲਿਆ ਸੀ ਉਹ, ਬਹੁਤ ਸਾਰੇ ਘਰਾਂ ਦੇ ਵਿੱਚ, ਜਾਂ ਕੂਲਰ 'ਚ ਨਿਕਲਿਆ, ਜਾਂ ਪੰਛੀਆਂ ਦੇ ਕਟੋਰੇ ਰੱਖਦੇ ਉਹਦੇ 'ਚ ਨਿਕਲਿਆ, ਕਿਸੇ ਨੇ ਪਾਣੀ ਪੀਣ ਲਈ ਸਟੋਰ ਕੀਤਾ ਹੋਇਆ, ਮਵੇਸ਼ੀਆਂ ਵਾਸਤੇ ਕੀਤਾ ਹੋਇਆ, ਜਾਂ ਕੰਸਟਰਕਸ਼ਨ ਸਾਈਟ ਤੇ ਆ। ਸੋ ਇਹ ਵਾਲੀਆਂ ਚੀਜ਼ਾਂ ਹੈਗੀਆਂ ਚੈੱਕ ਕਰਦੀਆਂ, ਸਾਡੀ ਟੀਮ ਜਾਂਦੀ ਆ। ਅਸੀਂ ਕੋਆਰਡੀਨੇਸ਼ਨ ਅਸੀਂ ਕੋਆਰਡੀਨੇਸ਼ਨ ਦੇਖੋ, ਅਹ, ਜਿਹੜਾ ਹੈਗਾ ਉਹ ਅਹ,
एलाइजा टेस्ट हफ्ते में दो दिन होता सर, एलाइजा टेस्ट केवल अपने बठिंडे में होता और कहीं नहीं है।
ਦੇਖੋ, ਉਹਦੇ 'ਚ ਅਹ, ਬਾਕੀ ਜਗ੍ਹਾ ਤੋਂ ਸੈਂਪਲ ਆ ਜਾਂਦੇ ਆ ਨਾ ਜੀ, ਸੈਂਪਲ ਲੈ ਕੇ ਭੇਜ ਸਕਦੇ ਆ। ਇੱਥੇ ਅਲਾਈਜ਼ਾ ਹੋ ਜਾਂਦਾ ਜਿੱਥੇ ਲੋੜ ਹੁੰਦੀ ਆ। ਅਦਰਵਾਈਜ਼ ਜਿਹੜਾ ਕਲੀਨਿਕਲੀ ਆ ਉਹ ਪੇਸ਼ੈਂਟ ਟ੍ਰੀਟ ਹੋ ਜਾਂਦੇ ਆ ਸਾਰੇ, ਪਤਾ ਲੱਗ ਜਾਂਦਾ ਸਾਨੂੰ।
ਇੱਕ ਸਰ ਐਸਐਮਓ ਬਣਨ ਵਾਲੇ ਡਾਕਟਰਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਕਾਫੀ ਦੇਰ ਹੋ ਗਈ ਰੁਕੀਆਂ ਪਈਆਂ।
ਨਹੀਂ ਨਹੀਂ, ਕੋਈ ਰੁਕਿਆ ਨਹੀਂ। ਹੁਣ ਤਾਂ ਸਾਰੇ ਮੈਂ ਸਿਵਲ ਸਰਜਨ ਵੀ ਸਾਰੇ ਲਾਤੇ ਹੁਣ ਲਗਾਤਾਰ। ਪਹਿਲਾਂ ਸੀ ਪੁਰਾਣੀ ਪ੍ਰੋਬਲਮ, ਪਹਿਲਾਂ ਭਰਤੀਆਂ ਸਾਰਾ ਕੁਝ ਰੁਕਿਆ ਹੋਇਆ ਸੀ, ਹੁਣ ਭਰਤੀਆਂ ਵੀ ਸ਼ੁਰੂ ਆ, ਪ੍ਰਮੋਸ਼ਨ ਵੀ ਆ। ਔਰ ਇੱਕ ਨਵੀਂ ਚੀਜ਼ ਹੈ ਜਿਹੜੀ ਅਸੀਂ ਡਾਕਟਰਾਂ ਨੂੰ ਟ੍ਰੇਨਿੰਗ ਤੇ ਭੇਜਾਂਗੇ ਜੀ। ਪਹਿਲਾਂ ਉਹਨਾਂ ਦੀ ਆਨਲਾਈਨ ਟ੍ਰੇਨਿੰਗ ਹੋਏਗੀ, ਫਿਰ ਇੱਕ ਹਫ਼ਤੇ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ offline Indian School of Business hospital administration ਦੇ ਵਿੱਚ ਟ੍ਰੇਨਿੰਗ ਦੇ ਰਿਹਾ ਸੀ ਉਹਨਾਂ ਨੂੰ, ਜੋ ਪਹਿਲੀ ਵਾਰੀ ਹੋ ਰਿਹਾ।
ਤਾਂ ਸਰ, ਇੱਕ ਏਮਸ ਨੇ ਇਨੀਸ਼ੀਏਟਿਵ ਲਿਆ ਸੀਗਾ ਕਿ ਅਸੀਂ ਟਰੋਮਾ ਸੈਂਟਰ ਬਣਾਵਾਂਗੇ।
ਟਰਾਮਾ ਸੈਂਟਰ ਉਹ ਅਸੀਂ ਦੇਖੋ, ਕ੍ਰਿਟੀਕਲ ਕੇਅਰ ਦਾ ਮਕਸਦ ਉਹੀ ਹੈ। ਟਰਾਮਾ ਸੈਂਟਰ ਅਸੀਂ ਵੀ ਬਣਾ ਰਹੇ ਹਾਂ, ਸਾਡੇ ਆਲਰੇਡੀ ਬਣੇ ਹੋਏ ਆ ਸਾਡੇ ਟਰਾਮਾ ਸੈਂਟਰ।
ਉਹ ਨਹੀਂ, ਉਹਦੇ ਵਿੱਚ ਕਿਸੇ ਏਮਸ ਕਹਿ ਰਹੇ ਸਾਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਨਹੀਂ ਦਿੱਤੀ ਗਈ, ਉਹਦਾ ਕੀ ਸਟੇਟਸ ਹੈ?
ਨਹੀਂ ਨਹੀਂ, ਕੋਈ ਮੈਂ- ਦੇਖੋ, ਤੁਹਾਨੂੰ ਕਿਹਾ ਉਹਨਾਂ ਨੂੰ, ਉਹਨੂੰ ਕੋਈ ਮੈਨੂੰ ਮੈਨੂੰ ਕਿਹਾ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕੋਈ ਲਿਖ ਕੇ ਭੇਜਿਆ ਮੈਨੂੰ ਪੁੱਛੋ ਉਹਨਾਂ ਨੂੰ, ਕਹੋ ਜੀ ਮੰਤਰੀ ਕਹਿੰਦੇ ਮੈਂ ਲਿਖ ਕੇ ਭੇਜੋ, ਨਾਲ ਦੀ ਨਾਲ ਕਰਦਾ। ਦੇਖੋ, ਅ, ਮੈਂ ਸਾਰੇ ਜਿੰਨੇ ਵੀ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ, ਮੁਹੱਲਾ ਕਲੀਨਿਕ ਹੈ, ਸਾਰਿਆਂ ਵਿੱਚ ਜਾ ਕੇ ਮਰੀਜ਼ਾਂ ਨੂੰ ਮਿਲਦਾ, ਸਟਾਫ ਨੂੰ ਮਿਲਦਾ ਔਰ ਜਿਹੜੇ ਆਪਣੇ ਰਿਵਿਊ ਕਰਦਾ ਜੀ, ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ ਉਹ ਪੂਰੀ ਕਰਦੇ ਆ ਜੀ। ਇਹੀ ਸਾਡਾ ਕੰਮ ਹੈ ਕਿ ਅਸੀਂ ਜਾ ਧਰਾਤਲ ਤੇ ਜਾ ਕੇ ਆਪ ਦੇਖੀਏ ਔਰ ਸਿਹਤ ਸਹੂਲਤਾਂ ਨੂੰ ਬਿਹਤਰ ਬਣਾਈ ਹੈ। ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕੀਤੀ ਹੈ ਜੀ। ਮੁਹੱਲਾ ਕਲੀਨਿਕ 'ਚ ਅੱਸੀ ਦਵਾਈਆਂ, ਸਿਵਲ ਹਸਪਤਾਲ ਦੇ ਵਿੱਚ ਦੋ ਸੌ ਛਿਹੱਤਰ ਹੈ, ਜਿਹੜੇ ਸਬ ਡਿਵੀਜ਼ਨ ਹਸਪਤਾਲ ਹੈ ਉੱਥੇ ਵੀ ਦੋ ਸੌ ਪਲੱਸ ਮੈਡੀਸਿਨਸ ਅਵੇਲੇਬਲ ਹੈ। ਐਕਸਰੇ, ਅਲਟਰਾਸਾਊਂਡ ਫ੍ਰੀ ਹੋ ਰਹੇ ਆ ਲੋਕਾਂ ਦੇ, ਲੋਕਾਂ ਨੂੰ ਬਿਹਤਰ ਸਹੂਲਤ ਮਿਲ ਰਹੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਮਰੀਜ਼ਾਂ ਨਾਲ ਇੰਟਰੈਕਟ ਕਰੋ ਜੀ। ਜਿਹੜਾ ਅਲਟੀਮੇਟਲੀ ਜਿਹੜਾ ਦੇਖੋ, ਜ- ਜਿਹੜਾ ਸਾਡੇ ਹਸਪਤਾਲ ਦੇ ਵਿੱਚ ਵੀਆਈਪੀ ਨਾ ਕੋਈ ਡਾਕਟਰ ਹੈ, ਨਾ ਮੰਤਰੀ ਆ, ਨਾ ਐਮਐਲਏ ਆ, ਸਾਡੇ ਵੀਆਈਪੀ ਮਰੀਜ਼ ਹੈ। ਜਿਹੜੇ ਹਸਪਤਾਲ 'ਚ ਮਰੀਜ਼ ਆਉਂਦੇ ਆ ਔਰ ਮਰੀਜ਼ ਖੁਸ਼ ਹੈ, that means ਉਹ ਹਸਪਤਾਲ ਬਹੁਤ ਵਧੀਆ
लेकिन सर, पूरा डेंगू सीजन जो अपन बीत गया, एक मतलब एक दिन भी इन्होंने डाटा नहीं, प्रॉपर एक भी डाटा नहीं
ਹੈ। ਇੱਕ ਵੀ
ਡਾਟਾ ਡਾਟਾ ਨਹੀਂ ਦਿਆ।
दिया।
ਡਾਟਾ ਤਾਂ ਮੈਂ ਸਟੇਟ ਲੈਵਲ ਤੇ ਜਾ- ਜਾਰੀ ਕਰ ਰਿਹਾ ਸਾਰੇ।
एक भी डाटा नहीं दिया, कहते क्लीन है पूरा, है नहीं, डेंगू है ही नहीं।
ਨਹੀਂ ਨਹੀਂ, ਡੇਂਗੂ ਅੱਗੇ ਨਾਲ more than more than fifty percent reduction ਹੈ।
ਪ੍ਰਾਈਵੇਟ ਹਸਪੀਟਲ में है ही नहीं
ਸਿਵਲ ਸਰਜਨ ਸਾਹਿਬ, ਆ ਦੇ ਦਿਓ ਜੀ ਡਾਟਾ ਇਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ।
ਇੱਕ ਸਰ ਐਸਐਮਓ
ਡਾਕਟਰ ਰਮਨ।
ਰਮਨ ਜੀ।
सर, अगर फोन करो, फोन नहीं उठाना।
ਨਹੀਂ ਨਹੀਂ, ਫੋਨ ਤਾਂ ਚਲੋ ਡਾਕਟਰ ਬਿਜ਼ੀ ਹੁੰਦੇ ਆ ਜੀ, ਫੋਨ ਦੀ ਗੱਲ ਨਹੀਂ।
नहीं, बिजी इतने।
ਇੱਕ ਸਰ
ਕੋਈ ਨਥਿੰਗ ਸੀਕ੍ਰੇਟ, ਆਪਣਾ ਡਾਟਾ ਦੇ ਦਿਓ ਜੀ ਉਹਨਾਂ ਨੂੰ ਡੇਂਗੂ ਦਾ।
और सर, एक एलाइजा सर।
ਆਪਣੇ ਕਿੰਨੇ ਕੇਸ ਹੈ ਇਸ ਵਾਰੀ ਆਪਣੇ?
ਦੋ ਸੌ ਛਿਹੱਤਰ।
ਪਿਛਲੇ ਪਿਛਲੇ ਸਾਲ ਕਿੰਨੇ ਸੀ?
ਨੌ ਸੌ ਸੈਂਤੀ।
ਨੌ ਸੌ ਤੋਂ ਦੋ ਸੌ ਛਿਹੱਤਰ ਤੇ ਆਏ ਆ ਜੀ ਅਸੀਂ। ਇਹ ਕਿੱਦਾਂ ਹੋਇਆ? ਨੌ ਸੌ ਤੋਂ ਦੋ ਸੌ ਛਿਹੱਤਰ ਤੇ ਕਿੱਦਾਂ ਆਏ ਅਸੀਂ? ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ। ਅਸੀਂ ਜਿੰਨੇ ਨਰਸਿੰਗ ਸਟੂਡੈਂਟ ਆ, ਮੇਰੇ ਕੋਲ ਪੰਜਾਹ ਹਜ਼ਾਰ ਹੈ ਜੀ ਪੰਜਾਬ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਐਜ਼ ਬੀਡਿੰਗ ਚੈਕਰ। ਉਹ ਐਜੂਕੇਟ ਕਰਦੇ ਆ, ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਨੂੰ ਦੇ ਰਹੇ ਆ। ਹੁਣ ਅਸੀਂ ਸਕੂਲਾਂ ਦੇ ਵਿੱਚ ਪਲੱਸ ਵਨ, ਪਲੱਸ ਟੂ ਦੇ ਬੱਚੇ, ਇਨਫੈਕਟ ਅਸੀਂ ਜਿਹੜੇ ਪੰਜਵੀਂ ਤੋਂ ਉੱਪਰ ਜਿੰਨੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਘਰ ਦੀ ਚੈਕਿੰਗ ਕਰਨੀ ਆ। ਤੁਹਾਡੇ ਜਿਹੜੇ ਬਠਿੰਡੇ ਦੇ ਵਿੱਚੋਂ ਇੱਥੋਂ ਸ਼ੁਰੂ ਹੋਇਆ ਸੀ, ਮੈਂ ਕਿਹਾ ਚੈੱਕ ਕਰੋ ਵੀ ਜਿਹਨੂੰ ਡੇਂਗੂ ਹੋਇਆ ਉਹਦਾ ਮ- ਮੱਛਰ ਕਿੱਥੇ ਸੀਗਾ। ਫ੍ਰਿਜ ਦੀ ਟਰੇ ਦੇ ਨੀਚੋਂ ਨਿਕਲਿਆ ਸੀ ਉਹ, ਬਹੁਤ ਸਾਰੇ ਘਰਾਂ ਦੇ ਵਿੱਚ, ਜਾਂ ਕੂਲਰ 'ਚ ਨਿਕਲਿਆ, ਜਾਂ ਪੰਛੀਆਂ ਦੇ ਕਟੋਰੇ ਰੱਖਦੇ ਉਹਦੇ 'ਚ ਨਿਕਲਿਆ, ਕਿਸੇ ਨੇ ਪਾਣੀ ਪੀਣ ਲਈ ਸਟੋਰ ਕੀਤਾ ਹੋਇਆ, ਮਵੇਸ਼ੀਆਂ ਵਾਸਤੇ ਕੀਤਾ ਹੋਇਆ, ਜਾਂ ਕੰਸਟਰਕਸ਼ਨ ਸਾਈਟ ਤੇ ਆ। ਸੋ ਇਹ ਵਾਲੀਆਂ ਚੀਜ਼ਾਂ ਹੈਗੀਆਂ ਚੈੱਕ ਕਰਨੀਆਂ, ਸਾਡੀ ਟੀਮ ਜਾਂਦੀ ਆ। ਅਸੀਂ ਕੋਆਰਡੀਨੇਸ਼ਨ ਕੀ ਅਸੀਂ ਕੋਆਰਡੀਨੇਸ਼ਨ ਦੇਖੋ ਅਹ, ਜਿਹੜਾ ਹੈਗਾ ਉਹ ਅਹ,
एलाइजा टेस्ट हफ्ते में दो दिन होता सर, एलाइजा टेस्ट केवल अपने बठिंडे में होता और कहीं नहीं है।
ਦੇਖੋ, ਉਹਦੇ ਚ ਅਹ, ਬਾਕੀ ਜਗ੍ਹਾ ਤੋਂ ਸੈਂਪਲ ਆ ਜਾਂਦੇ ਆ ਨਾ ਜੀ, ਸੈਂਪਲ ਲੈ ਕੇ ਭੇਜ ਸਕਦੇ ਆ। ਇੱਥੇ ਅਲਾਈਜ਼ਾ ਹੋ ਜਾਂਦਾ ਜਿੱਥੇ ਲੋੜ ਹੁੰਦੀ ਆ। ਅਦਰਵਾਈਜ਼ ਜਿਹੜਾ ਕਲੀਨਿਕਲੀ ਆ ਉਹ ਪੇਸ਼ੈਂਟ ਟ੍ਰੀਟ ਹੋ ਜਾਂਦੇ ਆ ਸਾਰੇ, ਪਤਾ ਲੱਗ ਜਾਂਦਾ ਸਾਨੂੰ।
ਇੱਕ ਸਰ ਐਸਐਮਓ ਬਣਨ ਵਾਲੇ ਡਾਕਟਰਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਕਾਫੀ ਦੇਰ ਹੋ ਗਈ ਰੁਕੀਆਂ ਪਈਆਂ।
ਨਹੀਂ ਨਹੀਂ, ਕੋਈ ਰੁਕਿਆ ਨਹੀਂ। ਹੁਣ ਤਾਂ ਸਾਰੇ ਮੈਂ ਸਿਵਲ ਸਰਜਨ ਵੀ ਸਾਰੇ ਲਾਤੇ ਹੁਣ ਲਗਾਤਾਰ। ਪਹਿਲਾਂ ਸੀ ਪੁਰਾਣੀ ਪ੍ਰੋਬਲਮ, ਪਹਿਲਾਂ ਭਰਤੀਆਂ ਸਾਰਾ ਕੁਝ ਰੁਕਿਆ ਹੋਇਆ ਸੀ, ਹੁਣ ਭਰਤੀਆਂ ਵੀ ਸ਼ੁਰੂ ਆ, ਪ੍ਰਮੋਸ਼ਨ ਵੀ ਆ। ਔਰ ਇੱਕ ਨਵੀਂ ਚੀਜ਼ ਹੈ ਜਿਹੜੀ ਅਸੀਂ ਡਾਕਟਰਾਂ ਨੂੰ ਟ੍ਰੇਨਿੰਗ ਤੇ ਭੇਜਾਂਗੇ ਜੀ। ਪਹਿਲਾਂ ਉਹਨਾਂ ਦੀ ਆਨਲਾਈਨ ਟ੍ਰੇਨਿੰਗ ਹੋਏਗੀ, ਫਿਰ ਇੱਕ ਹਫ਼ਤੇ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ offline Indian School of Business hospital administration ਦੇ ਵਿੱਚ ਟ੍ਰੇਨਿੰਗ ਦੇ ਰਿਹਾ ਸੀ ਉਹਨਾਂ ਨੂੰ, ਜੋ ਪਹਿਲੀ ਵਾਰੀ ਹੋ ਰਿਹਾ।
ਸਰ, ਇੱਕ ਏਮਸ ਨੇ ਇਨੀਸ਼ੀਏਟਿਵ ਲਿਆ ਸੀਗਾ ਕਿ ਅਸੀਂ ਟਰੋਮਾ ਸੈਂਟਰ ਬਣਾਵਾਂਗੇ।
ਟਰਾਮਾ ਸੈਂਟਰ ਉਹ ਅਸੀਂ ਦੇਖੋ, ਕ੍ਰਿਟੀਕਲ ਕੇਅਰ ਦਾ ਮਕਸਦ ਉਹੀ ਹੈ। ਟਰਾਮਾ ਸੈਂਟਰ ਅਸੀਂ ਵੀ ਬਣਾ ਰਹੇ ਹਾਂ, ਸਾਡੇ ਆਲਰੇਡੀ ਬਣੇ ਹੋਏ ਆ ਸਾਡੇ ਟਰਾਮਾ ਸੈਂਟਰ।
ਉਹ ਨਹੀਂ, ਉਹਦੇ ਵਿੱਚ ਕਿਸੇ ਏਮਸ ਕਹਿ ਰਹੇ ਸਾਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਨਹੀਂ ਦਿੱਤੀ ਗਈ, ਉਹਦਾ ਕੀ ਸਟੇਟਸ ਹੈ?
ਨਹੀਂ ਨਹੀਂ, ਕੋਈ- ਮੈਂ- ਦੇਖੋ, ਤੁਹਾਨੂੰ ਕਿਹਾ ਉਹਨਾਂ ਨੂੰ, ਉਹਨੂੰ ਕੋਈ ਮੈਨੂੰ ਮੈਨੂੰ ਕਿਹਾ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕੋਈ ਲਿਖ ਕੇ ਭੇਜਿਆ ਮੈਨੂੰ ਪੁੱਛੋ। ਉਹਨਾਂ ਨੂੰ ਕਹੋ ਜੀ ਮੰਤਰੀ ਕਹਿੰਦੇ ਮੈਂ ਲਿਖ ਕੇ ਭੇਜੋ, ਨਾਲ ਦੀ ਨਾਲ ਕਰਦਾ।